ਬਾਕੀ ਬਾਈ ਦਿਲਜੀਤ, ਲੋਕਾਂ ਦਾ ਕੰਮ ਆ ਬੋਲਣਾ, ਉਹਨਾਂ ਬੋਲੀ ਜਾਣਾ, ਤਗੜਾ ਹੋ ਕੇ ਲੱਗਾ ਰਹਿ ਮੇਰਾ ਭਰਾ। ਜਿੱਥੇ ਤੈਨੂੰ ਲੋੜ ਪੈਂਦੀ ਏ ਸਾਡੇ, ਅਸੀਂ ਜਿੰਨੇ ਜਣੇ ਵੀ ਹੈਗੇ ਆ, ਮਹਾਰਾਜ ਕਿਰਪਾ ਕਰੇ, ਤੇਰੀ ਇੱਕ ਆਵਾਜ਼ ਤੇ ਉੱਥੇ ਤੈਨੂੰ ਖੜ੍ਹੇ ਮਿਲਾਂਗੇ। ਪੰਜਾਬ ਦੇ ਜਿਸ ਵੀ ਸਿਨੇਮੇ ਤੂੰ ਫਿਲਮ ਲਾਉਣੀ ਆ, ਜਲੰਧਰ ਤੋਂ ਬਾਬਾ ਮਾਨ ਸਿੰਘ ਵੀ ਤੇਰੇ ਨਾਲ ਆਊਗਾ ਤੇ ਉਧਰੋਂ ਆਪਾਂ ਵੀ ਪਹੁੰਚਾਂਗੇ। ਹੋਰ ਜਥੇਬੰਦੀਆਂ ਜਿੰਨੀਆਂ ਵੀ ਖੜ੍ਹੀਆਂ ਕਰ ਦਾਂਗੇ। ਨਾ ਪੈਸਿਆਂ ਕਰਕੇ ਅਸੀਂ ਕਿਸੇ ਨਾਲ ਖੜ੍ਹਦੇ ਆ ਤੇ ਨਾ ਪੈਸਿਆਂ ਕਰਕੇ ਖੜ੍ਹਨਾ। ਕੋਈ ਬੰਦਾ ਸਾਬਤ ਕਰ ਦੇ ਪੈਸਿਆਂ ਕਰਕੇ ਖੜ੍ਹੇ ਕੀਤੇ ਆ, ਖੜ੍ਹੇ ਨਾ ਹੋਏ ਆ ਤੇ ਨਾ ਖੜ੍ਹੇ ਹੋਵਾਂਗੇ। ਅਸੀਂ ਹਮੇਸ਼ਾ ਅਣਖ ਵਾਸਤੇ ਖੜ੍ਹੇ ਹੋਏ ਆ ਤੇ ਅਣਖ ਵਾਸਤੇ ਹੀ ਖੜ੍ਹੇ ਹੋਵਾਂਗੇ। ਜੇ ਗੱਲ ਆ ਗਈ ਅਣਖ ਤੇ ਪੰਜਾਬ ਦੀ ਗੱਲ ਆ ਗਈ, ਫਿਲਮਾਂ ਬੰਦ ਕਰਾਉਣ ਵਾਲੇ ਬੇਗੈਰਤਾਂ ਨੂੰ ਮੇਰਾ ਸਵਾਲ ਆ ਵੀ ਜਸਵੰਤ ਸਿੰਘ ਖਾਲੜਾ ਫਿਲਮ ਜਿਹੜੀ ਆ, ਉਹ ਜਦੋਂ ਬੈਨ ਕੀਤੀ ਗਈ, ਉਦੋਂ ਤੁਹਾਡੀ ਜ਼ਬਾਨ ਕਿਉਂ ਸੀਤੀ ਸੀ? ਉਦੋਂ ਦੱਸੋ, ਉਹਦੇ ਨਾਲ ਕਿਹੜਾ ਪਾਕਿਸਤਾਨ ਦੀ ਹੀਰੋਇਨ ਲਈ ਉਹਨੇ, ਐਕਟਰ ਲਈ ਸੀ, ਉਹ ਕਿਉਂ ਬੰਦ ਕੀਤੀ ਗਈ? ਉਹ ਇਸ ਕਰਕੇ ਬੰਦ ਕੀਤੀ ਗਈ, ਪੰਜਾਬ ਦੇ ਲੋਕਾਂ ਨੂੰ ਜਸਵੰਤ ਸਿੰਘ ਖਾਲੜਾ ਦੀ ਸੱਚਾਈ ਦੁਨੀਆ ਦੇ ਸਾਹਮਣੇ ਆ ਜਾਣੀ ਆ ਤੇ ਲੋਕ ਜਾਗ ਪੈਣੇ ਆ ਤੇ ਲੋਕਾਂ ਨੇ ਆਪਣੇ ਹੱਕ ਮੰਗਣੇ ਆ। ਇਸ ਕਰਕੇ ਉਹਨਾਂ ਨੇ ਉਹ ਫਿਲਮ ਬੈਨ ਕਰ ਦਿੱਤੀ। ਓ ਮੂਰਖੋ, ਜਿਹੜੇ ਬੰਦੇ ਨੂੰ ਗੱਦਾਰ ਕਹਿਣ ਡਏ ਜੇ, ਉਹ 84 ਵਰਗੀ ਫਿਲਮ, ਜਿੱਦਾਂ ਦੀ ਫਿਲਮ, ਜਿੱਦਾਂ ਦੀ ਸੱਚਾਈ, ਜਿੱਦਾਂ ਦੀ ਰਿਐਲਿਟੀ Diljit Dosanjh ਨੇ 1984 ਫਿਲਮ ਦੇ ਵਿੱਚ ਵਿਖਾ ਦਿੱਤੀ ਨਾ, ਕਰਤਾਰ ਚੀਮੇ ਨੂੰ ਪੁੱਛ ਲਓ, ਉਹ ਆਪਣੀ ਇੰਟਰਵਿਊ 'ਚ ਕਹਿੰਦਾ, ਮੈਂ ਉਹਦੇ 'ਚ ਇੰਸਪੈਕਟਰ ਦਾ ਰੋਲ ਕੀਤਾ ਨਾ, ਤੇ ਮੈਂ ਲਾਸਟ ਰੋਲ ਤੇ ਪਿੱਠ ਤੇ ਗੋਲੀ ਚਲਾਈ ਤੇ ਮੈਨੂੰ ਲੋਕਾਂ ਦੀਆਂ ਲਾਹਨਤਾਂ ਪਈਆਂ ਵੀ ਤੂੰ ਆਹ ਬਹੁਤ ਮਾੜਾ ਰੋਲ ਕੀਤਾ, ਆਹ ਨਹੀਂ ਤੈਨੂੰ ਕਰਨਾ ਚਾਹੀਦਾ। ਉਸ ਬੰਦੇ ਨੇ ਪੰਜਾਬ ਦੀ ਸੱਚਾਈ ਪੇਸ਼ ਕੀਤੀ ਆ ਬਾਈ। ਅੱਜ ਇੱਕ ਦੂਜੇ ਨਾਲ ਖੜ੍ਹਨ ਦੀ ਲੋੜ ਆ। ਉਹ ਮੈਂ ਨਹੀਂ ਕਹਿੰਦਾ ਸਾਡੇ ਨਾਲ ਖੜ੍ਹੋ, ਲੇਕਿਨ ਜਿਹੜੇ ਪੰਜਾਬ ਦੇ ਸਾਡੇ ਬੱਚੇ ਆ, ਨੌਜਵਾਨ ਆ, ਟੈਲੈਂਟ ਕਰਕੇ ਅਗਾੜੀ ਆ ਰਿਹਾ ਯਾਰ, ਉਹ ਬੰਦਾ ਸਿੰਗਰ ਤੋਂ ਕਿੱਥੇ ਦੀ ਕਿੱਥੇ ਪਹੁੰਚ ਗਿਆ। ਅਸੀਂ ਲੋਕ ਬਸ ਫੇਸਬੁੱਕ ਤੇ ਇੱਕ ਦੂਜੇ ਨੂੰ ਮਾੜਾ ਚੰਗਾ ਕਹਿਣ ਤੱਕ ਹੀ ਰਹਿ ਗਏ ਬਸ, ਇਹਦੇ ਤੋਂ ਬਾਅਦ ਸਾਡੇ ਕੋਲ ਕੁਝ ਨਹੀਂ ਰਹਿ ਗਿਆ। ਅੱਜ ਵੱਖੋ ਵੱਖਰੀਆਂ ਧਿਰਾਂ ਬਣਾ ਕੇ ਹੀ ਬੈਠੇ ਆ ਤੇ ਗੱਲਾਂ ਅਸੀਂ ਕਹਿੰਦੇ ਆ ਖਾਲਸਾ ਰਾਜ, ਖਾਲਸਾ ਰਾਜ। ਯਾਰ, ਗੱਲਾਂ ਨਾਲ ਥੋੜ੍ਹਾ ਆਉਣਾ। ਰਾਜ ਹਮੇਸ਼ਾ ਉਦੋਂ ਹੀ ਆਉਂਦਾ ਜਦੋਂ ਅਸੀਂ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਢਾਲ ਬਣ ਕੇ ਖੜਾਂਗੇ। ਬਾਈ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਪੰਜਾਬ ਦੇ ਵਿੱਚ ਇਹ ਫਿਲਮ ਨੂੰ ਲਵਾਓ, ਤਗੜੇ ਹੋ ਕੇ ਦਿਲਜੀਤ ਦਾ ਜਿਹੜਾ ਸਾਥ ਦਿਓ, ਸਪੋਰਟ ਕਰੋ। ਯਾਰ, ਗਿੱਪੀ ਦੀ ਫਿਲਮ ਲੱਗੀ, ਮੈਨੂੰ ਨਹੀਂ ਪਤਾ ਉਹਨਾਂ ਪੈਸੇ ਲਏ ਨਹੀਂ ਲਏ, ਪਰ ਇਹ ਹੁਣ ਗਿੱਪੀ ਸਾਬਤ ਕਰੇ, ਠੀਕ ਆ। ਤੇ ਮੇਰੇ ਕੋਲ ਗਿੱਪੀ ਦਾ ਕੋਈ ਨੰਬਰ ਨਹੀਂ ਆ, ਜੇ ਮੇਰੇ ਕੋਲ ਨੰਬਰ ਹੁੰਦਾ ਮੈਂ ਸਿੱਧਾ ਲਾ ਕੇ ਉਹਨੂੰ ਪੁੱਛ ਲੈਣਾ ਵੀ ਦੱਸ ਕਿਹੜੇ ਕਿਹੜੇ ਬੰਦੇ ਨੇ ਪੈਸੇ ਲਏ ਆ। ਉਹਨਾਂ ਨੂੰ ਵੀ ਜੱਗ ਜ਼ਾਹਰ ਕੀਤਾ ਜਾਊਗਾ। ਤੇ ਬਾਕੀ ਬਈ ਗਿੱਪੀ, ਤੂੰ ਇਹ ਜ਼ਰੂਰ ਲਾਈਵ ਹੋ ਕੇ ਦੱਸੀਂ, ਬਾਬੇ ਗੁਲਾਬ ਨੇ ਇਹ ਇਲਜ਼ਾਮ ਲਾਇਆ ਵੀ ਨਿਹੰਗ ਸਿੰਘਾਂ ਨੇ ਪੈਸੇ ਲਏ ਆ, ਠੀਕ ਆ, ਕਿਹੜੇ ਕਿਹੜੇ ਨੇ ਪੈਸੇ ਲਏ ਆ, ਇਹ ਜ਼ਰੂਰ ਦੱਸੀਂ। ਬਾਕੀ ਬਈ ਦਿਲਜੀਤ, ਤਗੜਾ ਹੋ ਕੇ ਖਿੱਚ ਕੇ ਰੱਖ ਕੰਮ ਨੂੰ। ਅੱਜ ਲੋੜ ਆ ਜੇ ਅਸੀਂ ਆਪਣੇ ਇਹ ਜਿਹੜੇ ਤਾਜ ਆ, ਇਹ ਦੁਨੀਆ ਦੇ ਸਾਹਮਣੇ ਪ੍ਰਚਾਰ ਪ੍ਰਸਾਰ ਕਰਦੇ ਯਾਰ, ਸਾਡਾ ਆਪਣਿਆਂ ਦਾ ਢਿੱਡ ਕਿਉਂ ਦੁਖਦਾ? ਗੈਰਾਂ ਦਾ ਦੁਖੇ ਗੱਲ ਵੱਖਰੀ ਆ। ਅਸੀਂ ਇੱਕ ਦੂਜੇ ਦੇ ਨਾਲ ਖੜ੍ਹਨਾ, ਅਸੀਂ ਇੱਕ ਦੂਜੇ ਦੇ ਦੁਸ਼ਮਣ ਬਣ ਕੇ ਬੈਠੇ ਆ ਯਾਰ। ਜੇ ਸਾਡਾ ਬੱਚਾ, ਸਾਡਾ ਭਰਾ ਤਰੱਕੀ ਕਰਕੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਮੱਲਾਂ ਮਾਰਦਾ ਪਿਆ ਆ, ਜਿਹੜੇ ਮੇਰੇ ਸਾਲੇ ਲਾਈਵ ਹੋ ਕੇ ਕਮੈਂਟ ਕਰਨ ਡਹਿ ਪੈਂਦੇ ਆ ਜਾਂ ਲਾਈਵ ਹੋ ਕੇ ਬੋਲਦੇ, ਇਹਨਾਂ ਨੂੰ ਤੇ 10 ਬੰਦੇ ਨਹੀਂ ਜਾਣਦੇ। ਕਰੋੜਾਂ ਬੰਦੇ ਉਸ ਦਿਲਜੀਤ ਨੂੰ ਲੋਕ ਪਿਆਰ ਕਰਦੇ, ਉਹਨੂੰ ਪਸੰਦ ਕਰਦੇ ਆ। ਯਾਰ, ਸਾਡੇ ਵਰਗਿਆਂ ਨੂੰ 10 ਬੰਦੇ ਨਹੀਂ ਪਸੰਦ ਕਰਦੇ ਹੋਣਗੇ, ਉਹਨੂੰ ਕਰੋੜਾਂ ਬੰਦੇ ਜਿਹੜੇ ਆ ਉਹਨੂੰ ਪਸੰਦ ਕਰਦੇ ਆ। ਉਹਦੇ ਉੱਤੋਂ ਪਾਈ ਹੋਈ ਕਮੀਜ਼ ਜਿਹੜੀ ਨਾ, ਉਹਨੂੰ ਲੈਣ ਵਾਸਤੇ ਵੀ ਕਰੋੜਾਂ ਡਾਲਰ ਦੇਣ ਵਾਸਤੇ ਉਹਨੂੰ ਤਿਆਰ ਆ। ਉਸ ਬੰਦੇ ਦੀ ਵੇਖੋ ਰੈਪੂਟੇਸ਼ਨ ਤੇ ਆਪਣੀ ਵੇਖੋ ਯਾਰ।
ਆਪਾਂ ਇੱਕ ਦੂਜੇ ਨੂੰ ਨਾਲ ਇੱਕ ਦੂਜੇ ਦੇ ਖੜ੍ਹ ਕੇ ਆਪਾਂ ਆਪਣੇ ਭਰਾਵਾਂ ਦੀ ਸਪੋਰਟ ਕਰੀਏ, ਠੀਕ ਆ। ਅੱਜ ਉਹ ਸਿੰਗਰ ਆ, ਕਲਾਕਾਰ ਆ, ਉਹ ਆਪਣੀ ਕਲਾ ਦੇ ਰਾਹੀਂ ਵੀ ਪੰਜਾਬ ਦੇ ਹਾਲਾਤ ਬਿਆਨ ਕਰ ਸਕਦਾ ਵਾ, ਕਿਉਂ ਨਹੀਂ ਕਰ ਸਕਦਾ? ਬਾਕੀ ਜਿਹੜੀ ਫਿਲਮ ਆ, ਉਹ ਇਹ ਜਿਹੜੀ ਲੜਾਈ ਆ, ਇਹਦੇ ਤੋਂ ਪਹਿਲਾਂ ਦੀ ਬਣੀ ਆ। ਉਹ ਕਿਹੜੀ ਉਹਨਾਂ ਨੇ ਵੀ ਲੜਾਈ ਤੋਂ ਬਾਅਦ ਬਣਾਈ ਆ ਜਾਂ ਉਹਨੂੰ ਸਪੈਸ਼ਲ ਤੌਰ ਤੇ ਪੰਜਾਬ ਦੇ ਵਿੱਚ ਸੱਦਾ ਦੇ ਕੇ ਫਿਰ ਦਿਲਜੀਤ ਦਾ ਵਿਰੋਧ ਕੀਤਾ ਜਾਵੇ? ਯਾਰ, ਇੱਕ ਜਿਹੜੇ ਆਪਣਾ ਭਾਰਤ ਦਾ ਕਹਿੰਦੇ ਵਿਰੋਧੀ ਆ, ਉਹ ਉਹਨਾਂ ਨੂੰ ਵੀ ਪਤਾ ਹੋਣਾ ਚਾਹੀਦਾ ਵੀ ਇੱਕ Diljit Dosanjh ਇਦਾਂ ਦਾ ਬੰਦਾ ਜਿਹੜਾ ਤਿਰੰਗਾ ਜਿਹੜਾ ਉੱਤੇ ਲੈ ਕੇ ਆਪਣੇ ਉਹਨੇ ਆਪਣੀ ਪਬਲਿਕ ਦੇ ਵਿੱਚ ਜਿੱਥੇ ਸ਼ੋਅ ਲਾਇਆ, ਉੱਥੇ ਦੱਸਿਆ ਕਿ ਮੈਂ ਇੰਡੀਅਨ ਆ, ਮੈਂ ਭਾਰਤੀ ਆ। ਤੇ ਯਾਰ, ਅਸੀਂ ਕਿਹੜੇ ਚੱਕਰਾਂ 'ਚ ਪਏ? ਹਿੰਦੂ ਹੋਵੇ, ਮੁਸਲਮਾਨ ਹੋਵੇ, ਸਿੱਖ ਹੋਵੇ, ਈਸਾਈ ਹੋਵੇ, ਇਹ ਸਾਰਿਆਂ ਦਾ ਸਾਂਝਾ ਪੰਜਾਬ ਆ। ਇਹ ਕਿਸੇ ਦੇ ਪਿਓ ਦੀ ਜਗੀਰ ਥੋੜ੍ਹਾ। ਇਸ ਕਰਕੇ ਇੱਕ ਦੂਜੇ ਦਾ ਵਿਰੋਧ ਨਾ ਕਰਿਆ ਕਰੋ। ਜੇ ਕੋਈ ਹਿੰਦੂ ਭਰਾ ਚੰਗੀ ਸਿੰਗਿੰਗ ਕਰਕੇ, ਚੰਗੀ ਐਕਟਿੰਗ ਕਰਕੇ ਅਗਾੜੀ ਆਉਂਦਾ, ਉਹਦਾ ਸਾਥ ਦਿਓ, ਉਹਦਾ ਸਾਥ ਦਿਓ, ਮੋਢੇ ਨਾਲ ਮੋਢਾ ਲਾ ਕੇ ਖੜੋ। ਯਾਰ, ਜੇ ਅੱਜ ਉਹ ਕਾਬਲ ਬਣੂਗਾ ਤੇ ਭਲਕੇ ਇੱਧਰਲੇ ਪੱਖ ਨੂੰ, ਸਿੱਖੀ ਵੱਲ ਨੂੰ ਆਊਗਾ। ਬਹੁਤੇ ਬੰਦੇ ਸਿੱਖੀ ਤੋਂ ਅੱਜ ਟੁੱਟ ਪਤਾ ਕਿਉਂ ਰਹੇ ਆ? ਕਿਉਂਕਿ ਅਸੀਂ ਵਿਰੋਧਤਾ ਜ਼ਿਆਦਾ ਕਰਤੀ ਆ, ਅਸੀਂ ਕੱਟੜਵਾਦੀ ਜ਼ਿਆਦੇ ਹੋ ਗਏ ਆ, ਅਸੀਂ ਪਿਆਰ ਨਾਲ ਸਮਝਾਉਣ ਦੀ ਕਦੇ ਕੋਸ਼ਿਸ਼ ਨਹੀਂ ਕੀਤੀ। ਬੰਦੇ ਸਾਡੇ ਨਾਲ ਜੁੜਨ ਕਿੱਥੋਂ? ਬੰਦੇ ਸਾਰੇ ਤਿੱਤਰ ਬਿੱਤਰ ਹੁੰਦੇ ਜਾਂਦੇ ਆ। ਸਾਡਾ ਫਰਜ਼ ਬਣਦਾ ਇੰਨੇ ਕਾਬਲ ਪਹਿਲਾਂ ਬਣੋ ਵੀ ਅਸੀਂ ਇਕੱਲੇ ਆਪ ਨਹੀਂ, ਆਉਣ ਵਾਲੇ 10 ਬੰਦਿਆਂ ਨੂੰ ਵੀ ਸਾਂਭ ਸਕੀਏ। ਇਸ ਕਰਕੇ ਬਾਈ ਦਿਲਜੀਤ, ਤੇਰੇ ਨਾਲ ਖੜ੍ਹੇ ਆ, ਹਿੱਕ ਠੋਕ ਕੇ ਖੜ੍ਹੇ ਆ, ਪਰਵਾਹ ਨਹੀਂ ਕਰਨੀ, ਚੜ੍ਹਦੀ ਕਲਾ 'ਚ ਰਹਿਣਾ, ਸਾਡੀ ਦਿਲੋਂ ਅਰਦਾਸ ਆ। ਤੇ ਤੂੰ ਜਿੱਥੇ ਮਰਜ਼ੀ ਫਿਲਮ ਲਾ, ਆਵਾਜ਼ ਮਾਰੀਂ, ਤੇਰੇ ਨਾਲ ਖੜ੍ਹੇ ਮਿਲਾਂਗੇ। ਤੇ ਬਾਕੀ ਬਾਈ ਲੱਖੇ ਸਿਧਾਣੇ ਦੀ ਵੀ ਖਬਰ ਮਿਲਦੀ ਪਈ ਆ। ਪੰਜਾਬ ਦੇ ਹਾਲਾਤ ਦਿਨ ਬ ਦਿਨ ਵਿਗੜਦੇ ਜਾ ਰਹੇ ਆ। ਇਸ ਕਰਕੇ ਬਈ ਆਪਣੇ ਨੌਜਵਾਨਾਂ ਨੂੰ, ਆਪਣੇ ਭਰਾਵਾਂ ਨੂੰ ਤੁਸੀਂ ਬਚਾਉਣਾ, ਉਹਨਾਂ ਦੀ ਢਾਲ ਤੁਸੀਂ ਬਣਨਾ, ਉਹਨਾਂ ਦਾ ਸਾਥ ਤੁਸੀਂ ਦੇਣਾ, ਠੀਕ ਹੈ। ਇਹ ਜ਼ਰੂਰੀ ਨਹੀਂ ਵੀ ਇੱਕ ਦੂਜੇ ਨੂੰ ਕਦੇ ਮਿਲੇ ਆ, ਨਹੀਂ ਮਿਲੇ, ਇੱਕ ਦੂਜੇ ਨਾਲ ਜਾ ਕੇ ਜੱਫੀਆਂ ਪਾ ਕੇ ਫੋਟੋਆਂ ਖਿਚਾਉਣ ਨਾਲ ਕੋਈ ਜ਼ਿਆਦਾ ਨਹੀਂ ਹੁੰਦਾ। ਤੇ ਜਿਹੜੇ ਵੀ ਇਲਾਕੇ ਦੇ ਬੰਦੇ ਆ, ਉਹ ਜ਼ਰੂਰ ਲੱਖੇ ਸਿਧਾਣੇ ਦੇ ਮਗਰ ਪਹੁੰਚਣ ਤੇ ਸਪੋਰਟ ਕਰਨ ਉਹਦੀ ਵੱਧ ਤੋਂ ਵੱਧ। ਬਾਕੀ ਭਾਨੇ ਨੂੰ ਵੀ ਪਤਾ ਲੱਗ ਗਿਆ ਹੋਣਾ, ਸਾਰੇ ਰਲ ਮਿਲ ਕੇ ਪਹੁੰਚ ਗਏ ਹੋਣੇ ਆ। ਬਾਕੀ ਬਾਈ, ਜਿੱਥੇ ਸਾਡੀ ਲੋੜ ਪਊਗੀ, ਅਸੀਂ ਵੀ ਜ਼ਰੂਰ ਪਹੁੰਚਾਂਗੇ ਪੰਜਾਬ ਦੇ ਭਲੇ ਵਾਸਤੇ। ਕੋਈ ਵੀ ਯਾਰ ਪੰਜਾਬ ਦਾ ਭਲਾ ਕਰਨ ਵਾਸਤੇ ਉੱਠੂਗਾ, ਪੰਜਾਬ ਦੇ ਵਿਕਾਸ ਕਰੂਗਾ, ਅਸੀਂ ਉਹਦੇ ਨਾਲ ਹੀ ਖੜਾਂਗੇ, ਉਹਦੇ ਨਾਲ ਹੀ ਖੜਨਾ। ਅਸੀਂ ਕਿਹੜੇ ਪੰਜਾਬ ਦੇ ਕੋਈ ਆਗੂ ਬਣਨਾ ਚਾਹੁੰਦੇ ਆ? ਅਸੀਂ ਤੇ ਸੇਵਾਦਾਰ ਬਣ ਕੇ, ਨਿਮਾਣੇ ਜਿਹੇ ਸੇਵਾਦਾਰ ਆ, ਸੇਵਾ ਹੀ ਕਰਨੀ ਆ ਬਸ। ਤੇ ਗੁਰੂ ਕਿਰਪਾ ਕਰੇ। ਬਾਕੀ ਬਈ ਇੱਕ ਹੋਰ ਸਪਸ਼ਟੀਕਰਨ ਜ਼ਰੂਰੀ ਸੀ। ਮੈਨੂੰ ਅੱਜ ਵੀ ਬਹੁਤ ਸਾਰੇ ਭੈਣ ਭਰਾਵਾਂ ਦੇ ਫੋਨ ਆਏ ਕਿ ਤੁਹਾਨੂੰ ਅੰਮ੍ਰਿਤਪਾਲ ਤੋਂ ਖਤਰਾ। ਮੈਂ ਕਿਹਾ ਬਾਈ, ਮੈਨੂੰ ਅੰਮ੍ਰਿਤਪਾਲ ਤੋਂ ਕੋਈ ਖਤਰਾ ਨਹੀਂ, ਮੈਨੂੰ ਕਿਸੇ ਤੋਂ ਕੋਈ ਖਤਰਾ ਨਹੀਂ ਆ। ਮੇਰੀ ਜਦੋਂ ਲਿਖੀ ਆ, ਉਦੋਂ ਆਪੇ ਹੀ ਆ ਜਾਣੀ ਆ, ਠੀਕ ਆ। ਤੇ ਮੈਨੂੰ ਕਹਿੰਦੇ ਵੀ ਤੂੰ ਫਿਰ ਲਿਖ ਕੇ ਦੇ ਦੇ। ਮੈਂ ਕਿਹਾ ਬਾਈ, ਖਰਚਾ ਤੁਹਾਡਾ ਸੰਗਤ ਦਾ ਹੋਊਗਾ, ਲਿਖ ਕੇ ਮੈਂ ਦੇ ਦੂੰਗਾ, ਮਾਇਆ ਸੰਗਤ ਨੇ ਲਾਉਣੀ ਆ, ਜੋ ਖਰਚਾ ਵਕੀਲ ਦਾ ਹੋਊਗਾ ਉਹ ਤੁਸੀਂ ਦੇਣਾ, ਬਾਕੀ ਲਿਖ ਕੇ ਮੈਂ ਦੇ ਦੂੰਗਾ। ਮੈਨੂੰ ਕੋਈ ਖਤਰਾ ਨਹੀਂ। ਮੈਂ ਭਾਵੇਂ ਐਸਐਸਪੀ ਲਿਖਾ ਦਿਓ, ਡੀਐਸਪੀ ਲਿਖਾ ਦਿਓ, ਮੈਂ ਜੇ ਕੋਈ ਵੀ ਹੋਊਗਾ, ਉਹ ਕਰਮਾਂ ਦਾ ਲਿਖਿਆ ਹੁੰਦਾ, ਕੋਈ ਕਿਸੇ ਨੂੰ ਨਹੀਂ ਮਾਰ ਸਕਦਾ, ਠੀਕ ਆ। ਜਿਸ ਰਾਖੈ ਤਿਸ ਕੋਇ ਨਾ ਮਾਰੈ, ਸੋ ਮੂਆ ਜਿਸ ਮਨੋਂ ਵਿਸਾਰੈ। ਇਸ ਕਰਕੇ ਜਦੋਂ ਲਿਖਿਆ ਉਦੋਂ ਚੱਲ ਜਾਣਾ, ਇਸ ਕਰਕੇ ਪਰਵਾਹ ਨਹੀਂ ਕਰਨੀ।
ਤੁਹਾਡਾ ਸਾਥ ਚਾਹੀਦਾ, ਜਿੱਥੇ ਕਹੋਗੇ ਲਿਖ ਕੇ ਦੇ ਦਿਆਂਗੇ, ਗੱਲ ਕੋਈ ਨਹੀਂ ਆ। ਚੜ੍ਹਦੀ ਕਲਾ ਚ ਰਹੋ ਸਾਰੇ। ਤੇ ਹੁਣ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ, ਦਲਜੀਤ ਦੀ ਫੋਟੋ ਵੱਧ ਤੋਂ ਵੱਧ ਸ਼ੇਅਰ ਕਰੋ, ਉੱਤੇ ਲਿਖ ਕੇ ਵੀ ਬਾਈ ਤੇਰੇ ਨਾਲ ਆ, ਠੀਕ ਆ। ਸਾਰੇ ਆਪਣੇ ਜਿੰਨੇ ਭੈਣ ਭਰਾ ਜਥੇਬੰਦੀਆਂ ਵਾਲੇ ਨਿਹੰਗ ਸਿੰਘ ਆ, ਇਹ ਜਿਹੜੇ ਬਾਬੇ ਖਿਲਾਫ ਦੂਜੇ ਤੀਜੇ ਇਹਨਾਂ ਨੇ ਟਿੱਪਣੀਆਂ ਕੀਤੀਆਂ ਨਾ, ਇਹਨਾਂ ਦਾ ਨਾਲ ਵੀ ਜ਼ਰੂਰ ਰਾਬਤਾ ਇੱਕ ਵਾਰੀ ਹੋਊਗਾ। ਹੁਣ ਇਹ ਸਪਸ਼ਟੀਕਰਨ ਗਿੱਪੀ ਗਰੇਵਾਲ ਦਊਗਾ ਤੇ ਉਹਦੇ ਤੋਂ ਬਾਅਦ ਪਟਾਕੇ ਪੈਣਗੇ ਜ਼ਰੂਰ। ਮੈਂ ਬਾਬਾ ਮੇਜਰ ਸਿੰਘ ਜੀ ਸੋਢੀ ਦਸ਼ਮੇਸ਼ ਤਰਨਾ ਦਲ, ਉਹਨਾਂ ਨੂੰ ਵੀ ਕਹਿ ਦੇਣਾ, ਔਰ ਬਾਬਾ ਜੋਗਾ ਸਿੰਘ ਜੀ, ਬਾਬਾ ਬਕਾਲਾ ਸਾਹਿਬ, ਉਹਨਾਂ ਨੂੰ ਵੀ ਕਹੂੰਗਾ। ਤੇ ਬਾਕੀ ਜਿੰਨੀਆਂ ਵੀ ਜਥੇਬੰਦੀਆਂ, ਬਾਬਾ ਕੁਲਦੀਪ ਸਿੰਘ ਆ ਤੇ ਬਾਬਾ ਰਾਜਾ ਰਾਜ ਸਿੰਘ, ਇਹ ਵੀ ਸਾਰੇ ਗਏ ਆ। ਇਹਨਾਂ ਸਾਰਿਆਂ ਬਾਬਿਆਂ ਨੂੰ ਮੈਂ ਇੱਕ ਵਾਰੀ ਜ਼ਰੂਰ ਬੇਨਤੀ ਕਰੂੰਗਾ ਕਿ ਤੁਸੀਂ ਸਾਰੇ ਇਕੱਤਰ ਹੋ ਕੇ, ਲੁਧਿਆਣੇ ਵਾਲਾ ਬਾਬਾ ਆਪਣਾ ਕੁਲਵਿੰਦਰ ਸਿੰਘ, ਚਮਕੌਰ ਸਾਹਿਬ ਵਾਲੇ ਮਹਾਂਪੁਰਖ ਬਾਬਾ ਜੀ, ਉਹਨਾਂ ਸਾਰਿਆਂ ਨੂੰ ਇੱਕ ਵਾਰੀ ਬੇਨਤੀ ਕਰਨੀ ਵੀ ਇਕੱਤਰ ਹੋ। ਤੇ ਬੁੱਢੇ ਦਲ ਦੀ ਫੌਜ ਨੂੰ ਵੀ ਬੇਨਤੀ ਆ ਵੀ ਸਾਰੇ ਇਕੱਤਰ ਹੋ ਕੇ ਇਹਦੇ ਕੋਲ ਇਹ ਸਵਾਲ ਦਾ ਜਵਾਬ ਲੈਣਾ ਤੇ ਗਿੱਪੀ ਤੂੰ ਦੱਸਣਾ ਵੀ ਕਿੰਨੇ ਕਿੰਨੇ ਪੈਸੇ ਲਏ ਆ, ਤੇ ਹੁਣ ਇਹ ਦਲਜੀਤ ਦੱਸੂਗਾ ਵੀ ਅਸੀਂ ਕਿੰਨੇ ਪੈਸੇ ਲੈ ਕੇ ਉਹਦੇ ਨਾਲ ਖੜ੍ਹੇ ਆ। ਬਿਨਾਂ ਅਸੀਂ ਕਿਸੇ ਤੋਂ ਕੋਈ ਪੈਸਾ ਪੂਹਾ ਲੈ ਕੇ ਨਹੀਂ, ਅਸੀਂ ਤੇ ਆਹ ਜਿਹੜਾ ਤਾਜ ਆ ਨਾ, ਇਹਦੇ ਵਾਸਤੇ ਖੜ੍ਹਨਾ, ਠੀਕ ਆ। ਇਸ ਤਾਜ ਵਾਸਤੇ ਹੀ ਇੱਕ ਦਿਨ ਮਰਨਾ ਤੇ ਇਹ ਤਾਜ ਵਾਸਤੇ ਖੜ੍ਹੇ ਆ, ਤਾਜ ਵਾਸਤੇ ਖੜ੍ਹੇ ਰਵਾਂਗੇ। ਚੜ੍ਹਦੀ ਕਲਾ ਚ ਰਹੋ ਸਾਰੇ, ਵੈਰ ਵਿਰੋਧ ਭੁੱਲ ਕੇ ਗੁਰੂ ਦੇ ਇੱਕ ਨਿਸ਼ਾਨ ਥੱਲੇ ਇਕੱਠੇ ਹੋ ਜਾਓ, ਤਾਂ ਹੀ ਪੰਥ ਦਾ ਵਿਕਾਸ ਹੋਣਾ। ਤੇਰ ਮੇਰ ਦੇ ਵਿੱਚ ਹੀ ਪੰਥ ਦਾ ਉਜਾੜਾ ਹੋ ਜਾਣਾ, ਠੀਕ ਆ। ਗੁਰੂ ਕਿਰਪਾ ਕਰੇ, ਪੰਥ ਦੇ ਯੋਧਿਆਂ ਦੀ ਸਾਰਿਆਂ ਦੀ ਚੜ੍ਹਦੀ ਕਲਾ ਹੋਵੇ। ਇੱਕ ਵਾਰੀ ਕਹੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਗੁਰੂ ਕਿਰਪਾ ਕਰੇ, ਸਾਰੇ ਇੱਕ ਹੋ ਜਾਓ, ਪੰਜਾਬ ਦਾ ਵਿਕਾਸ ਕਰੋ। ਪੰਜਾਬ ਦੀ ਜਵਾਨੀ, ਪੰਜਾਬ ਦੀ ਕਿਸਾਨੀ ਨੂੰ ਬਚਾਉਣ ਵਾਸਤੇ ਸਾਨੂੰ ਇੱਕ ਹੋਣ ਦੀ ਲੋੜ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।